ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਸਾਡੇ ਨਾਲ ਨੇ। ਰੰਧਾਵਾ ਸਾਹਿਬ, ਕਾਂਗਰਸ ਕਿਹੜੀ ਨੀਤੀ, ਕਿਹੜੀ ਸਟ੍ਰੈਟਜੀ ਬਣਾ ਕੇ ਅੱਜ ਸੜਕਾਂ ਤੇ ਉਤਰੀ ਹੈ ਵੀ ਸਰਕਾਰ ਨੂੰ ਘੇਰਨਾ?
ਜਿਹੜੀ ਅਰਬਨਾਈਜੇਸ਼ਨ ਕਰਨੀ ਔਰ ਇੱਕ ਜ਼ਰਖੇਜ਼ ਸਭ ਤੋਂ ਉਪਜਾਊ ਜ਼ਮੀਨ ਤੇ ਕਰਨੀ, ਜਿਸ ਜ਼ਮੀਨ ਨੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ 1947 ਤੋਂ ਬਾਅਦ ਤੇ ਉਹਦੇ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਅਨਾਜ ਬਾਹਰ ਆਉਂਦਾ ਸੀ, ਹਿੰਦੁਸਤਾਨ ਕੋਲ ਆਪਣਾ ਅਨਾਜ ਨਹੀਂ ਸੀ। ਇੱਥੇ ਐਗਰੀਕਲਚਰ ਯੂਨੀਵਰਸਿਟੀ ਬਣੀ, ਇੱਥੇ ਐਮਐਸ ਰੰਧਾਵਾ ਇੱਥੋਂ ਦੇ ਵਾਈਸ ਚਾਂਸਲਰ ਬਣੇ। ਆਪ ਉਹ ਨਿੱਕਰ ਪਾ ਕੇ ਇਹਨਾਂ ਪਿੰਡਾਂ 'ਚ ਉਹਨਾਂ ਨੇ ਫਸਲ ਜਿਹੜੀ ਉਗਾਉਣੀ ਸ਼ੁਰੂ ਕੀਤੀ ਤੇ ਇਸੇ ਹੀ ਲੁਧਿਆਣੇ ਨੇ ਤਿੰਨ ਤਿੰਨ ਫਸਲਾਂ ਪੂਰੇ ਹਿੰਦੁਸਤਾਨ 'ਚ ਦੱਸਿਆ ਕਿ ਅਸੀਂ ਤਿੰਨ ਫਸਲਾਂ ਵੀ ਉਗਾ ਸਕਦੇ ਹਾਂ। ਤੇ ਉਹਨਾਂ ਜ਼ਮੀਨਾਂ ਨੂੰ ਕਰਨਾ, ਮੇਰਾ ਖਿਆਲ ਕਿ ਉਹਦੇ ਬਜਾਏ ਇਹ ਉਹੋ ਜਿਹੀ ਜ਼ਮੀਨ ਸਾਨੂੰ ਕਰਨੀ ਚਾਹੀਦੀ ਸੀ ਜਿਹੜੀ ਜਿੱਥੇ ਫਸਲ ਨਹੀਂ ਹੁੰਦੀ, ਜਿੱਥੇ ਕੋਈ ਪਿੰਡ ਨਹੀਂ ਵਸ ਰਹੇ, ਜਿੰਨੇ ਸਾਨੂੰ ਜਿੱਥੇ ਜਿੱਥੇ ਕੰਢੀ ਏਰੀਆ 'ਚ ਉੱਥੇ ਇੱਕ ਨਵਾਂ ਸ਼ਹਿਰ ਵਸਾ ਦੇਣਾ ਸੀ। ਇਹਨਾਂ ਕੋਲ ਪਹਿਲਾਂ ਮੋਹਾਲੀ ਦੇ ਵਿੱਚ ਅੱਜ ਤੱਕ ਜਿਹੜਾ ਉਹਨਾਂ ਨੇ 2012 ਚ ਅਸੀਂ ਐਮਐਲਏ ਸੀ, ਸੁਖਬੀਰ ਬਾਦਲ ਨੇ ਨਿਊ ਸਿਟੀ ਬਣਾਈ ਔਰ ਨਿਊ ਚੰਡੀਗੜ੍ਹ, ਅੱਜ ਤੱਕ ਉਹ ਸਿਰਫ 30%, 20 ਸਾਲ ਹੋ ਗਏ, ਸਿਰਫ 30 ਸਾਲ ਉਹਦੇ ਚ ਵਸੋਂ ਹੋਈ ਹੈ, 70% ਅਜੇ ਤੱਕ ਪਲਾਟ ਨਹੀਂ। ਉੱਥੇ ਇੱਕ ਹੁਸ਼ਿਆਰਪੁਰ ਪਿੰਡ ਆ, ਉਹਨੂੰ 12 ਸਾਲ ਹੋ ਗਏ ਐਕਵਾਇਰ ਕੀਤੇ ਨੂੰ, ਅੱਜ ਤੱਕ ਉਹਨਾਂ ਨੂੰ ਪਲਾਟ ਨਹੀਂ ਮਿਲੇ। ਮੋਹਾਲੀ ਦੇ ਵਿੱਚ ਈਕੋ ਸਿਟੀ ਲਾ ਲਓ, ਉੱਥੇ ਸਿਰਫ 20% ਲੋਕਾਂ ਨੇ ਅੱਜ ਤੱਕ ਕਬਜ਼ਾ ਲਿਆ, ਬਾਕੀ ਲਿਆ ਨਹੀਂ। ਤੇ ਇਹ ਜੇ ਪਹਿਲਾਂ ਉਹ ਤੇ ਵਧਾ ਲਓ ਕਿ ਤੁਸੀਂ ਨਵੀਂ ਜ਼ਮੀਨ ਖਰੀਦ ਕੇ ਜਿਹੜੀ 6000 ਏਕੜ ਤੁਸੀਂ ਨਵੀਂ ਉੱਥੇ ਵੀ ਐਕਵਾਇਰ ਕਰ ਲਈ ਆ, ਕਿਹਨੂੰ ਵਸਾਉਣਾ? ਇਹਦੇ ਬਾਰੇ ਤੇ ਚੀਫ ਸੈਕਟਰੀ ਦੱਸ ਸਕਦਾ। ਜਿਹੜਾ ਚੋਰ ਦਰਵਾਜ਼ਿਓਂ ਚੀਫ ਮਿਨਿਸਟਰ ਬੜੀ ਵੱਡੀ, ਸਭ ਤੋਂ ਵੱਡੀ ਜੇ ਕੋਈ ਇਨਸਲਟ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਦੀ, ਉਹ ਇਹ ਹੋਈ ਹੈ ਕਿ ਉਹਨੂੰ ਗਮਾਡਾ ਦਾ ਜਾਂ ਅਰਬਨ ਡਿਵੈਲਪਮੈਂਟ ਦਾ ਡਿਪਾਰਟਮੈਂਟ ਦਾ ਚੇਅਰਮੈਨ ਲਾਉਣਾ, ਇਹ ਬੜੀ ਵੱਡੀ ਇਨਸਲਟ ਸੀ। ਉਹਦੀ ਥਾਂ ਚੀਫ ਮਿਨਿਸਟਰ, ਚੀਫ ਸੈਕਟਰੀ ਲਾਉਣਾ ਤੇ ਚੀਫ ਸੈਕਟਰੀ ਪਹਿਲਾਂ ਹੀ 7 ਜੂਨ ਨੂੰ ਚੀਫ ਸੈਕਟਰੀ ਮੀਟਿੰਗ ਲੈ ਰਿਹਾ ਪੂਡਾ 'ਚ 7, ਤੇ ਉਹਦੇ ਬਾਅਦ ਉਹਦੀ ਨੋਟੀਫਿਕੇਸ਼ਨ ਜਿਹੜੀ ਹੋ ਰਹੀ ਆ, ਉਹ 15 ਦਿਨ ਬਾਅਦ 26 ਜੂਨ ਨੂੰ ਉਹਦੇ ਕਰ ਤੇ ਫਿਰ ਇਹਦੇ ਤੇ ਦੱਸੋ ਕਿ ਚੋਰ ਦਰਵਾਜ਼ਾ ਜ਼ਮੀਨਾਂ ਲੁੱਟਣ ਲੱਗੇ ਨੇ ਨਾ।
ਜਿਸ ਤਰ੍ਹਾਂ ਰੰਧਾਵਾ ਸਾਹਿਬ, CM ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦਿੱਤੀਆਂ ਨੇ, ਇਹਦੀ ਉੱਪਰਲੇ ਲੈਵਲ ਤੇ ਜਾਂ ਰਾਸ਼ਟਰੀ ਲੈਵਲ ਤੇ ਕੋਈ ਅਪੀਲ, ਕੋਈ ਕੰਪਲੇਂਟ ਹੋ ਸਕਦੀ ਹੈ?
ਇਹ ਤੇ ਉਹੀ ਦੱਸ ਸਕਦੇ ਆ। ਇਹਦੇ ਅੱਜ ਚੀਫ ਮਿਨਿਸਟਰ ਕੋਲ ਪਾਵਰ ਕਿਹੜੀ ਆ? ਪਾਵਰ ਤੇ ਸਾਰੀਆਂ ਕੇਜਰੀਵਾਲ ਕੋਲ ਨੇ ਯਾਰ। ਬਾਹਰੋਂ ਆ ਕੇ ਕੇਜਰੀਵਾਲ ਸਾਹਿਬ ਦਾ ਘਰ ਕਿੱਥੇ ਬਣਾਇਆ? ਉੱਥੇ ਜਿਹੜੀ ਹੈਗੀ ਆ ਰੂਰਲ ਡਿਵੈਲਪਮੈਂਟ ਦਾ ਜਿਹੜਾ ਗੈਸਟ ਹਾਊਸ ਸੀ, ਉਹਦੇ 'ਚ ਬੈਠੇ ਨੇ, ਸਿਸੋਦੀਆ ਸਾਹਿਬ ਬੈਠੇ ਨੇ, ਜੈਨ ਸਾਹਿਬ ਗਮਾਡਾ ਸਾਂਭ ਕੇ ਬੈਠੇ ਨੇ। ਇਹ ਚੀਜ਼ਾਂ ਦਾ ਪੰਜਾਬ ਦੇ ਲੋਕ ਹਿਸਾਬ ਲੈਣ।
ਇੱਕ ਰੰਧਾਵਾ ਸਾਹਿਬ, ਇਹ ਮਸਲਾ ਕਿਸਾਨੀ ਦਾ ਕਿਸੇ ਇੱਕ ਪਾਰਟੀ ਦਾ ਨਹੀਂ ਹੈ। ਅੱਜ ਚਲੋ ਕਾਂਗਰਸ ਨੇ ਆਪਣੇ ਪੱਧਰ ਤੇ ਕੀਤਾ, ਪਰ ਇਸ ਦੇ ਉੱਪਰ ਸਾਰੇ ਕਿਸਾਨ ਧਿਰਾਂ ਨੂੰ, ਸਾਰੀਆਂ ਜਿਹੜੀਆਂ ਦੂਸਰੀਆਂ ਵਿਰੋਧੀ ਧਿਰਾਂ ਨੂੰ ਵੀ ਨਾਲ ਲੈਣਾ ਬਣਦਾ ਤਾਂ ਕਿ ਇਸ ਨੂੰ ਪੂਰਾ
ਦੇਖੋ, ਵਿਰੋਧੀ ਧਿਰਾਂ ਜਾਂ ਕਰਨ ਉਹ ਵੀ ਆਪਣੇ ਉਹਨਾਂ ਨੂੰ ਕਰਨੇ ਚਾਹੀਦੇ ਆ, ਪਰ ਕਾਂਗਰਸ ਇਹਦੇ ਚ ਲੀਡ ਰਹੇਗੀ ਕਿਉਂਕਿ ਸਾਡੇ ਇੱਥੋਂ ਦੇ ਐਮਪੀ ਸਾਹਿਬ ਇੱਥੋਂ ਦੇ ਪ੍ਰਧਾਨ ਨੇ। ਤੇ ਅੱਜ ਦਾ ਜਿਹੜਾ ਹੈਗਾ, ਕਿਉਂਕਿ ਐਮਪੀ ਦਾ ਫਰਜ਼ ਬਣਦਾ ਕਿ ਸਭ ਤੋਂ ਪਹਿਲਾਂ ਉਹ ਐਮਪੀ ਜਿਹੜਾ ਆਪਣੀ ਆਵਾਜ਼ ਉਠਾਏ, ਤੇ ਉਹਦੇ ਤੇ ਆਵਾਜ਼ ਪ੍ਰਧਾਨ ਨੇ ਉਠਾਈ ਆ, ਸਾਡੇ ਐਮਪੀ ਨੇ ਉਠਾਈ ਆ, ਉਹਦੇ ਕਹਿਣ ਤੇ ਸਭ ਆਏ।
ਜੀ, ਅਖੀਰਲਾ ਸਵਾਲ, ਅੱਜ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਪੰਜਾਬ ਲਈ ਬਹੁਤ ਇਤਿਹਾਸਕ ਦਿਨ ਹੈ, ਅੱਜ ਬੇਅਦਬੀ ਦਾ ਬਿੱਲ ਉਹ ਵਿਧਾਨ ਸਭਾ 'ਚ ਲੈ ਕੇ ਆਉਣਗੇ, ਤੇ ਪਿਛਲੀਆਂ ਸਰਕਾਰਾਂ ਤੇ ਉਹ ਬਹੁਤ ਵਿਅੰਗ ਕਰਦੇ ਨੇ। ਤੁਸੀਂ ਵੀ ਵਿਧਾਨ ਸਭਾ ਦਾ ਸੈਸ਼ਨ ਦੇਖਿਆ ਹੋਣਾ, ਕਿਵੇਂ ਵੇਖਦੇ ਹੋ ਅੱਜ ਬੇਅਦਬੀ ਤੇ ਬਿੱਲ ਬਣਨਾ?
ਚੀਫ ਮਿਨਿਸਟਰ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ 2018 ਚ, ਉਹ ਤੋਂ ਪਹਿਲਾਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ 2015 ਚ ਬੇਅਦਬੀ ਦਾ ਭੇਜਿਆ ਸੀ ਗਵਰਨਮੈਂਟ ਆਫ ਇੰਡੀਆ, ਉਹਨਾਂ ਨੇ ਆਬਜੈਕਸ਼ਨ ਲਾ ਕੇ ਭੇਜ ਦਿੱਤਾ ਸੀ ਕਿ ਇਕੱਲੀ ਸਿੱਖਾਂ ਗੁਰੂ ਗ੍ਰੰਥ ਸਾਹਿਬ ਦੀ। ਬਾਅਦ ਚ 2018 ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਲਿਖ ਕੇ ਭੇਜਿਆ ਕਿ ਸਾਰੇ ਹੀ ਜਿਹੜੇ ਗ੍ਰੰਥ ਨੇ ਉਹਨਾਂ ਦੀ ਜਿਹੜੀ ਬੇਅਦਬੀ ਹੋਏਗੀ, ਉਹਨਾਂ ਨੂੰ 10 ਸਾਲ ਉਮਰ ਕੈਦ ਹੋਣੀ ਚਾਹੀਦੀ ਹੈ ਤੇ ਨਾਲ ਜੁਰਮਾਨਾ ਹੋਣਾ ਚਾਹੀਦਾ। ਉਹ 18 ਤੋਂ ਲੈ ਕੇ ਅੱਜ ਤੱਕ ਉਹ ਵਾਪਸ ਨਹੀਂ ਆਇਆ। ਹੁਣ ਵਾਪਸ ਜਿਹੜਾ ਆਇਆ, ਉਹ ਇਹ ਆਇਆ ਕਿ ਨਵੇਂ ਕਾਨੂੰਨ ਦੇ ਮੁਤਾਬਕ ਜਿਹੜਾ ਅਸੀਂ ਉਹਨੂੰ ਵਾਪਸ ਭੇਜ ਰਹੇ ਹਾਂ, ਪੁਰਾਣਾ ਕਾਨੂੰਨ ਜਿਹੜਾ ਸੀ ਉਹ ਇਹਦੇ ਤੇ ਲਾਗੂ ਨਹੀਂ ਹੁੰਦਾ। ਇਹ ਇਹਨੇ ਨਹੀਂ ਮੰਗਵਾਈ ਭਗਵੰਤ ਮਾਨ ਨੇ, ਤੇ ਇਹ ਉਹਨਾਂ ਨੇ ਭੇਜਿਆ। ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ, ਗੁਰਦੁਆਰੇ 'ਚ ਸ਼ਰਾਬ ਪੀ ਕੇ ਜਾਣਾ ਵੀ ਬੇਅਦਬੀ ਹੈ ਨਾ? ਤੇ ਮੁੱਖ ਮੰਤਰੀ ਤੇ ਆਪ ਉੱਥੇ ਬਠਿੰਡੇ ਵਾਲੇ 'ਚ ਗਿਆ ਸੀ, ਤੇ ਫਿਰ ਉਹ ਵੀ ਇਹਦੇ 'ਚ ਆਊ। ਇਹ ਕਰਕੇ ਬੇਅਦਬੀ ਦਾ ਜਿਹੜਾ ਕੇਸ ਆ, ਉਹਦਾ welcome ਕਰਦੇ ਹਾਂ। ਔਰ ਬੇਅਦਬੀ ਜੋ ਕਾਂਗਰਸ ਨੇ ਕੰਮ ਕੀਤਾ, ਜੋ ਕਾਂਗਰਸ ਦੇ ਟਾਈਮ 'ਚ ਜੋ ਆਰਐਸ ਖੱਟੜਾ ਦੀ ਜਿਹੜੀ ਸਿੱਟ ਬਣੀ ਸੀ, ਉਹਨੇ ਬੇਅਦਬੀ 'ਚ ਸਜ਼ਾਵਾਂ ਵੀ ਦਵਾਈਆਂ। ਇਹਨੇ ਅੱਜ ਤੱਕ ਇੱਕ ਕੇਸ ਨਹੀਂ ਚੁੱਕਿਆ। ਇਹਦੇ ਕੋਲ ਬਹਿਬਲ ਕਲਾਂ ਦਾ ਅੱਜ ਤੱਕ ਨਹੀਂ ਕੇਸ ਚੁੱਕਿਆ ਗਿਆ। ਇਹਦੇ 'ਚ ਜਿਹੜੇ ਪੁਲਿਸ ਆਫੀਸਰ ਫੜੇ ਸੀ, ਉਹਦੇ 'ਚ ਉਹ ਅਸੀਂ ਫੜ ਕੇ ਗਏ, ਇਹਦੇ ਕੋਲ ਇੱਕ ਬੰਦਾ ਨਹੀਂ ਫੜਿਆ।
Thank you Randhawa Sahib, thank you.